ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਗੱਲਬਾਤ ਕਰਾਂਗੇ ਆਪਾਂ ਕਿ ਕੀ ਪ੍ਰਾਪਰਟੀ ਡੀਲਿੰਗ ਦਾ ਕੰਮ ਹੈ ਜਿਹੜਾ, ਉਹ ਕਿਸੇ ਨੂੰ ਸਿਖਾਇਆ ਜਾ ਸਕਦਾ ਹੈ? ਤੇ ਅੱਜ ਆਪਾਂ ਗੱਲਬਾਤ ਇਹ ਵੀ ਕਰਾਂਗੇ ਕਿ ਕੀ ਮੈਂ ਆਪਣੇ ਚੈਨਲ ਦੇ ਰਾਹੀਂ ਕਿਸੇ ਨੂੰ ਪ੍ਰਾਪਰਟੀ ਡੀਲਿੰਗ ਦਾ ਕੰਮ ਸਿਖਾ ਰਿਹਾਗਾ। ਇਹਦੇ ਦੋ ਪੱਖ ਨੇਗੇ, ਉਹਨਾਂ ਦੋਨੇ ਪੱਖਾਂ ਨੂੰ ਆਪਾਂ ਅੱਜ ਚਰਚਾ ਕਰਾਂਗੇ ਦੋਨੇ ਪੱਖਾਂ ਦੇ। ਆਓ ਵੀਡੀਓ ਕਰਦੇ ਹਾਂ ਸਟਾਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਮੈਂ ਆਪਣੀ ਵੀਡੀਓ ਦੇ ਵਿੱਚ ਕੋਸ਼ਿਸ਼ ਕਰਦਾਗਾ ਵੱਖੋ ਵੱਖਰੇ ਮੁੱਦਿਆਂ ਤੇ, ਪ੍ਰਾਪਰਟੀ ਦੇ ਕਾਰੋਬਾਰ ਨੂੰ ਲੈ ਕੇ, ਪ੍ਰਾਪਰਟੀ ਦੇ ਕੰਮ ਨੂੰ ਲੈ ਕੇ ਸਰਲ ਤਰੀਕੇ ਦੇ ਨਾਲ ਚਾਨਣਾ ਪਾਉਣ ਦੀ, ਜਿਹਦੇ 'ਚ ਮੈਂ ਕਈ ਸੌਦਿਆਂ ਬਾਰੇ ਵੀ ਦੱਸਦਾ, ਜਿਹਦੇ 'ਚ ਮੈਂ ਕਈ ਵਾਰ ਮਤਲਬ ਇਹ ਵੀ ਕਹਿ ਦਿੰਦਾ ਕਿ ਆਓ ਮੈਂ ਤੁਹਾਨੂੰ ਦੱਸਾਂਗਾ ਕਿ ਪ੍ਰਾਪਰਟੀ ਡੀਲਿੰਗ ਕਿਵੇਂ ਕਰਨੀ ਹੈ। ਇਸ ਗੱਲ ਨੂੰ ਲੈ ਕੇ ਦੋ ਵੱਖੋ ਵੱਖਰੀਆਂ ਰਾਇਆਂ ਨੇ। ਕਈ ਤਾਂ ਮੇਰੇ ਵੀਰ ਇਸ ਗੱਲ ਦਾ ਮੈਨੂੰ ਬਹੁਤ ਧੰਨਵਾਦ ਕਰਦੇ ਨੇ, ਕਈ ਤਾਂ ਮੈਨੂੰ ਫੋਨ ਕਰਕੇ ਜਾਂ ਮਿਲ ਕੇ ਵੀ ਕਹਿੰਦੇ ਨੇ ਕਿ ਵੀਰ ਜੀ ਧੰਨਵਾਦ ਤੁਹਾਡਾ, ਅਸੀਂ ਤੁਹਾਡੇ ਚੈਨਲ ਨੂੰ ਦੇਖ ਕੇ ਪ੍ਰਾਪਰਟੀ ਦਾ ਕੰਮ ਕਰ ਰਹੇ ਹਾਂ, ਅੱਗੇ ਨਾਲੋਂ ਵੱਧ ਕਰ ਰਹੇ ਹਾਂ। ਜਾਂ ਕੋਈ ਕਹਿੰਦਾ ਗਾ ਅਸੀਂ ਕਰਨ ਲੱਗ ਗਏ। ਤੇ ਔਰ ਕਈ ਕਹਿੰਦੇ ਨੇਗੇ ਕਿ ਤੁਸੀਂ ਚਲੋ ਵਧੀਆ ਜੀ, ਤੁਸੀਂ ਆਪਣਾ ਸਾਨੂੰ ਪੋਸਟਾਂ ਰਾਹੀਂ ਪਤਾ ਲੱਗ ਜਾਂਦਾ ਕਿ ਇੱਥੇ ਇੱਥੇ ਪ੍ਰਾਪਰਟੀ ਪਈ ਹੈ ਤੇ ਆਪਾਂ ਉਹ ਦੇਖ ਕੇ ਅਸੀਂ ਗਾਹਾਂ ਆਪਣੇ ਗਾਹਕਾਂ ਨੂੰ ਦੱਸਦੇ ਹਾਂ ਤੇ ਸਾਡੇ ਲਈ ਇੱਕ ਤਰ੍ਹਾਂ ਦਾ ਕੰਮ ਦਾ ਰਸਤਾ ਖੁੱਲ੍ਹ ਗਿਆ। ਇਹ ਜਿਹੜੇ ਪੱਖ ਹੈਗਾ, ਇਸ ਪੱਖ ਨੂੰ ਸੁਣ ਕੇ ਚਲੋ ਮਾਣ ਮਹਿਸੂਸ ਹੁੰਦਾ ਕਿ ਕਿਸੇ ਅਗਰ ਦੋ ਚਾਰ ਬੰਦਿਆਂ ਦਾ ਵੀ ਆਪਾਂ ਕੰਮ ਕਾਮਯਾਬ ਕਰਨ ਦੇ ਵਿੱਚ ਸਫਲ ਹੋ ਜਾਂਦੇ ਆ ਤਾਂ ਹਮੇਸ਼ਾ ਆਪਣੇ ਇਹੀ ਪੱਖ ਹੁੰਦਾ ਕਿ ਯਾਰ ਚਲੋ ਆਪਣਾ ਜਿਹੜਾ ਆਹ ਮਗਜ਼ ਖਪਾਈ ਕਰੀਦਾ, ਕੋਈ ਫਾਇਦਾ ਤਾਂ ਹੋਇਆ, ਕਿਸੇ ਦੇ ਘਰ ਨੂੰ ਤਾਂ ਫਾਇਦਾ ਹੋਇਆ। ਤੇ ਲੇਕਿਨ ਦੂਸਰਾ ਪੱਖ ਦੂਜੇ ਲੋਟ ਹੈ, ਕਈ ਮਜ਼ਾਕ 'ਚ ਵੀ ਕਹਿ ਦਿੰਦੇ ਨੇ ਕਿ ਜੇ ਪ੍ਰਾਪਰਟੀ ਦਾ ਕੰਮ ਨਹੀਂ ਆਉਂਦਾ ਤਾਂ ਭਾਈ ਗੁਰਮੀਤ ਸਿੰਘ ਮੁਹੰਮਦਪੁਰ ਦੇ ਪੇਜ ਤੇ ਜਾ ਕੇ ਕੰਮ ਸਿੱਖ ਲਓ। ਉਹ ਮਜ਼ਾਕ ਕਰਦੇ ਨੇ, ਉਹਨਾਂ ਨੂੰ ਇਹ ਲੱਗਦਾਗਾ ਕਿ ਤੁਸੀਂ ਸਾਨੂੰ ਕੀ ਸਮਝਾਵੋਗੇ। ਕਿਉਂਕਿ ਇੱਕ ਸਭ ਤੋਂ ਵੱਡੀ ਖਤਰਨਾਕ ਦੋਸਤੋ ਗੱਲ ਜਿਹੜੀ ਹੁੰਦੀ ਆ ਕਿ ਮੈਂ ਸਭ ਕੁਝ ਜਾਣਦਾ। ਜਿਹੜੇ ਬੰਦੇ ਨੂੰ ਇਹ ਲੱਗੇ ਕਿ ਮੈਂ ਸਭ ਕੁਝ ਜਾਣਦਾ, ਮੇਰੇ ਖਿਆਲ ਦੇ ਵਿੱਚ ਇਹ ਬਹੁਤ ਖਤਰਨਾਕ ਇੱਕ ਜ਼ਿੰਦਗੀ ਦਾ ਪਹਿਲੂ ਆ ਤੇ ਉਹ ਬੰਦਾ ਠਿੱਬਾ ਖਾਂਦਾ ਹੀ ਖਾਂਦਾ। ਮੈਂ ਕਦੇ ਨਹੀਂ ਕਿਹਾ ਅੱਜ ਤੱਕ ਕਿ ਮੈਂ ਤੁਹਾਨੂੰ ਸਿਖਾਉਣਾ ਤੇ ਮੈਂ ਸਭ ਕੁਝ ਜਾਣਦਾ। ਨਾ, ਮੈਂ ਜੋ ਨਾਲ ਹੁੰਦੇ ਸਿੱਖ ਰਿਹਾਗਾ, ਜੋ ਮੈਨੂੰ ਨਾਲ ਹੁੰਦੇ ਕੋਈ 0% ਤੋਂ 1% ਤੱਕ ਅਗਰ ਮਾੜਾ ਮੋਟਾ ਕੋਈ ਕੰਮ ਦਾ ਮੈਨੂੰ ਸਮਝ ਪੈਂਦੀ ਆ, ਉਹ ਮੈਂ ਤੁਹਾਡੇ ਨਾਲ ਸਾਂਝੀ ਕਰ ਦਾਂਗਾ। ਮੈਂ ਤਾਂ ਕਦੇ ਕਹਿੰਦਾ ਨਹੀਂ ਕਿ ਮੈਨੂੰ 100% ਹੀ ਪਤਾ ਜਾਂ ਮੈਨੂੰ ਹੀ ਪਤਾ, ਤੁਹਾਨੂੰ ਪਤਾ ਨਹੀਂ ਹੈਗਾ ਮੈਂ ਤਾਂ ਦੱਸਦਾ। ਨਾ, ਇਹ ਤਾਂ ਜਿੰਨਾ ਕੁ ਮੈਂ ਆਲੇ ਦੁਆਲਿਓਂ ਸਿੱਖਣ ਦੀ ਕੋਸ਼ਿਸ਼ ਕਰਦਾ, ਉਹ ਮੈਂ ਤੁਹਾਡੇ ਨਾਲ ਸਾਂਝਾ ਕਰ ਲੈਣਾ ਬਹਿ ਕੇ। ਹੋਰ ਕੋਈ ਮੈਂ ਬਹੁਤ ਵੱਡਾ ਗਿਆਨੀ ਜਾਂ ਮੈਂ ਬਹੁਤ ਵੱਡਾ ਬਿਜ਼ਨਸਮੈਨ ਜਾਂ ਮੈਂ ਬਹੁਤ ਵੱਡਾ ਕਾਮਯਾਬ, ਮੇਰੇ ਨਾਲੋਂ ਹਜ਼ਾਰਾਂ ਗੁਣਾ ਵੱਡੇ ਮਤਲਬ ਬਿਜ਼ਨਸਮੈਨ ਬੈਠੇ ਨੇ। ਲੇਕਿਨ ਹੁਣ ਇੱਥੇ ਮੈਂ ਕੁਐਸਚਨ ਮਾਰਕ ਨਾਲ ਲਾਉਣਾ, ਜਿਹੜੇ ਬੈਠੇ ਨੇ ਮੇਰੇ ਤੋਂ ਬਹੁਤ ਵੱਡੇ, ਜਿਹੜੇ ਬਹੁਤ ਕਾਰੋਬਾਰ ਦੀਆਂ ਬਰੀਕੀਆਂ ਨੂੰ ਜਾਣਦੇ ਨੇ, ਬਹੁਤ ਕੁਝ ਜਾਣਦੇ ਨੇ ਔਰ ਆਪਣੇ ਨਾਲੋਂ ਕਾਮਯਾਬ ਵੀ ਵੱਧ ਨੇ ਹਰ ਇੱਕ ਪੱਖੋਂ। ਪਰ ਦੋਸਤੋ, ਹੁਣ ਇੱਥੇ ਫੇਰ ਦੋ ਪੱਖ ਆ ਜਾਂਦੇ ਨੇ। ਉਹ ਲੋਕ ਆਪਣੀ ਜਿਹੜੀ ਚੀਜ਼ ਉਹ ਸਿੱਖੇ ਹੋਏ ਨੇ ਜਾਂ ਜਾਣਦੇ ਨੇ, ਜਿਹੜੇ ਨੁਕਤਿਆਂ ਨੂੰ ਜਾਣਦੇ ਨੇ, ਉਹ ਕਦੇ ਕਿਸੇ ਨਾਲ ਸਾਂਝਾ ਨਹੀਂ ਕਰਦੇ। ਉਹ ਕਦੇ ਨਹੀਂ ਦੱਸਣਗੇ ਕਿ ਜਿਸ ਗੱਲ ਨੂੰ ਲੈ ਕੇ ਮੈਂ ਕਾਮਯਾਬ ਹੋਇਆ, ਉਹ ਮੈਂ ਕਿਸੇ ਹੋਰ ਨੂੰ ਦੱਸਾਂ। ਸਕੇ ਭਾਈ ਨੂੰ ਵੀ ਨਹੀਂ ਦੱਸਦੇ, ਸਕੇ ਬ੍ਰਦਰ ਨੂੰ ਵੀ ਕਦੇ ਕੋਈ ਬੰਦਾ ਆਪਦੀ ਜਿਹੜੀ ਕਾਮਯਾਬੀ ਦੀ ਪੌੜੀ ਆ, ਉਹ ਕਦੇ ਸਾਂਝੀ ਨਹੀਂ ਕਰੂਗਾ ਕਿ ਕਿਤੇ ਇਹ ਮੇਰਾ ਭਾਈ ਮੇਰੇ ਤੋਂ ਮੂਹਰੇ ਨਾ ਨਿਕਲ ਜੇ। ਦੂਜੇ ਬੰਦਿਆਂ ਦੀ ਤਾਂ ਗੱਲ ਬਹੁਤ ਦੂਰ ਦੀ ਆ। ਉਹ ਕਦੇ ਨਹੀਂ ਚਾਹੁੰਦਾ ਕਿ ਮੇਰੇ ਦਫ਼ਤਰ ਦੇ ਵਿੱਚ ਕਰਨ ਵਾਲਾ, ਥੱਲੇ ਕੰਮ ਕਰਨ ਵਾਲਾ ਬੰਦਾ ਜਿਹੜਾ, ਉਹ ਮੇਰੇ ਨਾਲੋਂ ਅੱਗੇ ਨਿਕਲ ਜੇ। ਮੇਰੀ ਸੋਚ ਇਦੂੰ ਵੱਖਰੀ ਆ। ਮੈਂ ਕਹਿਣਾਗਾ ਕਿ ਮੇਰੇ ਥੱਲੇ ਕੰਮ ਕਰਨ ਵਾਲਾ ਬੰਦਾ ਅਗਰ ਮੇਰੇ ਨਾਲੋਂ ਅੱਗੇ ਨਿਕਲਦਾਗਾ ਤਾਂ ਮੈਨੂੰ ਇਹ ਗੱਲ ਦਾ ਮਾਣ ਮਹਿਸੂਸ ਹੋਊਗਾ ਕਿ ਫਲਾਂ ਬੰਦਾ ਮੇਰੇ ਕੋਲੇ ਕੰਮ ਕਰਦਾ ਸੀ, ਅੱਜ ਦੇਖੋ ਕਿੱਡਾ ਵੱਡਾ ਬਿਜ਼ਨਸਮੈਨ ਬਣ ਗਿਆ। ਅਗਰ ਮੇਰੀ ਗੱਲ ਸੁਣ ਕੇ ਕੋਈ ਬੰਦਾ ਕਾਮਯਾਬ ਹੁੰਦਾਗਾ ਤੇ ਮੈਂ ਮਾਣ ਮਹਿਸੂਸ ਕਰੂੰਗਾ। ਅਗਰ ਉਹ ਕਿਤੇ ਨਾ ਕਿਤੇ ਬੈਠ ਕੇ ਕਹਿੰਦਾਗਾ ਕਿ ਮੈਂ ਫਲਾਨੇ ਚੈਨਲ ਤੇ ਜਾਂ ਮੈਂ ਗੁਰਮੀਤ ਸਿੰਘ ਤੋਂ ਉਹਦੀ ਗੱਲ ਸੁਣ ਕੇ ਕੰਮ ਕਰਨ ਲੱਗਿਆ ਤੇ ਅੱਜ ਮੈਂ ਕਾਮਯਾਬ ਹੋ ਗਿਆ, ਮੈਨੂੰ ਤਾਂ ਇਸ ਤਰ੍ਹਾਂ ਲੱਗਦਾ। ਲੇਕਿਨ ਜਿਹੜੇ ਵਿਅਕਤੀ ਵੱਡੇ ਮਤਲਬ ਆਪਣੇ ਆਪ ਨੂੰ ਹੈਗੇ ਨੇ ਜਾਂ ਹੈ ਵੀ ਨੇ ਵੱਡੇ, ਉਹ ਕਦੇ ਵੀ ਆਪਣੀ ਗੱਲ ਨਹੀਂ ਦੱਸਦੇ, ਕਿਉਂਕਿ ਦੇਖੋ, ਦਾਨ ਤੁਸੀਂ ਪੈਸਿਆਂ ਦਾ ਦਾਨ ਦਾਨ ਹੀ ਨਹੀਂ ਹੁੰਦਾ ਜਾਂ ਲੰਗਰ ਦਾ ਦਾਨ ਦਾਨ ਹੀ ਨਹੀਂ ਹੁੰਦਾ। ਜਿਹੜੀ ਚੀਜ਼ ਤੁਹਾਡੇ ਕੋਲੇ ਕੋਈ ਹੈਗੀ ਆ, ਉਹਨੂੰ ਗਾਹਾਂ ਵੰਡਣਾ ਮੇਰੇ ਖਿਆਲ ਦੇ ਵਿੱਚ ਇਹੀ ਦਾਨ ਹੈ। ਅਗਰ ਤੁਹਾਨੂੰ ਕੋਈ ਇੱਕ ਮਾੜੀ ਮੋਟਾ ਵੀ ਕੋਈ ਚੱਜ ਦੀ ਗੱਲ ਆਉਂਦੀ ਆ, ਅਗਰ ਤੁਸੀਂ ਗਾਹਾਂ ਦੱਸਦੇ ਹੋ ਤਾਂ ਮੇਰੇ ਖਿਆਲ ਦੇ ਵਿੱਚ ਇਹ ਕੋਈ ਮਾੜੀ ਗੱਲ ਨਹੀਂ ਹੈਗੀ। ਤੇ ਹੁਣ ਦੋਸਤੋ, ਗੱਲਬਾਤ ਕਰਦੇ ਹਾਂ ਕਿ ਆਖਰ ਦੇ ਵਿੱਚ ਪ੍ਰਾਪਰਟੀ ਦੇ ਕੰਮ ਨੂੰ ਕੀ ਸਿੱਖਿਆ ਜਾ ਸਕਦਾ? ਜੀ ਬਿਲਕੁਲ ਸਿੱਖਿਆ ਜਾ ਸਕਦਾ, ਕਿਉਂਕਿ ਕੋਈ ਵੀ ਬੰਦਾ ਕੰਮ ਮਾਂ ਦੇ ਪੇਟ ਚੋਂ ਸਿੱਖ ਕੇ ਨਹੀਂ ਆਉਂਦਾ, ਉਹਨੂੰ ਇੱਥੇ ਸਮਾਜ ਦੇ ਵਿੱਚ ਰਹਿ ਕੇ ਹੀ ਸਿੱਖਣਾ ਪੈਂਦਾਗਾ। ਤੇ ਮੈਂ ਸਭ ਤੋਂ ਪਹਿਲਾਂ ਮੈਨੂੰ ਪ੍ਰਾਪਰਟੀ ਦੇ ਕੰਮ 'ਚ ਮੇਰੇ ਬ੍ਰਦਰ ਨੇ ਲਾਇਆ, ਇਕਬਾਲ ਸਿੰਘ ਸੰਧੂ ਨੇ, ਜਿਹੜੇ ਮੋਹਾਲੀ ਵਧੀਆ ਕਾਮਯਾਬ ਬਿਜ਼ਨਸਮੈਨ ਨੇ। ਉਹਨੇ ਮੈਨੂੰ ਕਿਹਾ ਕਿ ਗੁਰਮੀਤ, ਤੂੰ ਪ੍ਰਾਪਰਟੀ ਦਾ ਕੰਮ ਕਰ ਲਿਆ ਕਰ। ਮੈਂ ਕਿਹਾ ਕਿਵੇਂ? ਉਹ ਕਹਿੰਦਾ ਐਡ ਲਾ ਲਿਆ ਕਰ, ਅਖਬਾਰ ਦੇ ਵਿੱਚ ਐਡ ਆਇਆ ਕਰੂਗੀ ਤੇ ਤੈਨੂੰ ਲੋਕ ਪੁੱਛਣਗੇ ਕਿ ਆਹ ਜ਼ਮੀਨ ਕਿੱਥੇ ਪਈ ਹੈ, ਇਹ ਉਹ। ਮੈਂ ਐਡ ਲਾਤੀ। ਮੇਰੇ ਅੱਜ ਵੀ ਯਾਦ ਹੈ, ਮੈਂ ਪਹਿਲੇ ਦਿਨ ਜਦੋਂ ਅਖਬਾਰ ਦੇ ਵਿੱਚ ਐਡ ਲਾਈ, ਉਹਦੇ ਤੇ ਮੈਨੂੰ ਟੈਲੀਫੋਨ ਆਇਆ। ਮੈਂ ਧੂਰੀ ਤੋਂ ਮਾਮਦਪੁਰ ਨੂੰ ਆ ਰਿਹਾ ਸੀ, ਘਨੌਰੀ ਕੋਲੇ ਮੈਨੂੰ ਕਾਲ ਆ ਗਈ ਤੇ ਮੈਨੂੰ ਬੰਦੇ ਨੇ ਕਿਹਾ ਜੀ ਆਹ ਤੁਸੀਂ ਇੱਕ ਅਖਬਾਰ 'ਚ ਐਡ ਦਿੱਤੀ ਆ ਤੇ ਆਹ ਇੰਨੇ ਕਿੱਲੇ ਜ਼ਮੀਨ ਇਹ ਕਿੱਥੇ ਪਈ ਆ ਜੀ? ਮੈਨੂੰ ਟੈਲੀਫੋਨ ਤੇ ਉਹਦਾ ਜਵਾਬ ਨਾ ਦੇਣਾ ਆਇਆ। ਮੈਂ ਉਹਨੂੰ ਕਿਹਾ ਜੀ ਮੈਂ ਤੁਹਾਨੂੰ ਦੁਬਾਰਾ ਫੋਨ ਕਰਦਾ, ਤੇ ਮੈਂ ਫੋਨ ਕੱਟ ਕੇ ਆਪਣੇ ਬ੍ਰਦਰ ਨੂੰ ਲਾਇਆ ਤੇ ਮੈਂ ਇਕਬਾਲ ਨੂੰ ਕਿਹਾ, ਯਾਰ ਵੀ ਮੈਨੂੰ ਟੈਲੀਫੋਨ ਆਉਣੇ ਸ਼ੁਰੂ ਹੋ ਗਏ, ਮੈਨੂੰ ਤਾਂ ਵੀਰੇ ਪਤਾ ਹੀ ਨਹੀਂ ਹੈਗਾ ਮੈਂ ਕੀ ਕਹਾਂ, ਮੈਂ ਜਵਾਬ ਕਿਵੇਂ ਦੇਵਾਂ, ਮੈਨੂੰ ਤਾਂ ਜਵਾਬ ਹੀ ਨਹੀਂ ਦੇਣਾ ਆਉਂਦਾ। ਮੈਨੂੰ ਟੈਲੀਫੋਨ ਤੇ ਜਵਾਬ ਦੇਣਾ ਵੀ ਮੇਰੇ ਭਰਾ ਨੇ ਸਿਖਾਇਆ। ਉਹਨੇ ਕਿਹਾ, ਗੁਰਮੀਤ, ਐਦਾਂ ਨਹੀਂ, ਐਂ ਕਹਿਣਾਗਾ। ਫੇਰ ਮੈਨੂੰ ਫੋਨ ਆਇਆ ਕਰੇ, ਫੇਰ ਮੈਂ ਪੁੱਛਿਆ ਕਰਾਂ, ਹੁਣ ਮੈਨੂੰ ਕੋਈ ਬੰਦਾ ਆਹ ਗੱਲ ਪੁੱਛਦਾ, ਇਹਦਾ ਮੈਂ ਕੀ ਕਹਾਂ? ਫੇਰ ਮੈਂ ਉਹ ਤੋਂ ਟੈਲੀਫੋਨ ਕਰਕੇ ਫੇਰ ਪੁੱਛਣਾ, ਉਹਨੇ ਮੈਨੂੰ ਫੇਰ ਦੱਸਣਾ, ਐਂ ਨਹੀਂ, ਐਂ ਕਿਹਾ ਕਰ। ਮਤਲਬ ਇਹ ਪਹਿਲੀ ਪੌੜੀ ਸੀ ਜਿਹੜੀ ਮੇਰੇ ਬ੍ਰਦਰ ਨੇ ਮੈਨੂੰ ਟੈਲੀਫੋਨ ਤੇ ਗੱਲ ਕਰਨੀ ਵੀ ਦੱਸੀ। ਲੇਕਿਨ ਜੇ ਹੁਣ ਮੈਂ ਕਹਾਂ ਜੀ ਅੱਜ ਮੈਂ ਤੁਹਾਨੂੰ ਕਹਿਣਾਗਾ, ਮੈਂ ਤੁਹਾਨੂੰ ਪ੍ਰਾਪਰਟੀ ਦਾ ਕੰਮ ਸਿਖਾਉਣਾ, ਤੇ ਮੂਹਰੇ ਲੋਕ ਸਾਰੇ ਸਿੱਖੇ ਹੋਏ ਨੇ, ਬਿਲਕੁਲ ਨਹੀਂ ਕੋਈ ਸਿੱਖਿਆ ਹੁੰਦਾ, ਇੱਥੇ ਰਹਿ ਕੇ ਸਿੱਖਣਾ ਪੈਂਦਾ। ਇਹ ਇੱਕ ਐਸਾ, ਮਤਲਬ ਮੈਂ ਤੁਹਾਡੇ ਨਾਲ ਆਪਦਾ ਤਜਰਬਾ ਦੱਸਿਆ ਜਿਹੜਾ ਅਸਲੀਅਤ ਹੈ। ਘਨੌਰੀ ਪਿੰਡ ਦੇ ਬੱਸ ਸਟੈਂਡ ਕੋਲੇ ਖੜ੍ਹ ਕੇ ਮੈਂ ਇਕਬਾਲ ਨੂੰ ਟੈਲੀਫੋਨ ਕਰਕੇ ਪੁੱਛਿਆ, ਮੈਨੂੰ ਐਡ ਦੇ ਉੱਤੇ ਫੋਨ ਦਾ ਜਵਾਬ ਨਹੀਂ ਦੇਣਾ ਆਉਂਦਾ। ਸੋ ਇਹ ਜਿਹੜੀਆਂ ਦੋਸਤੋ ਗੱਲਾਂ ਨੇਗੀਆਂ, ਇਹ ਪ੍ਰਾਪਰਟੀ ਦਾ ਚਾਹੇ ਕੋਈ ਵੀ ਕੰਮ ਹੈ, ਤੁਹਾਨੂੰ ਕਿਤੋਂ ਨਾ ਕਿਤੋਂ ਤਾਂ ਸਿੱਖਣਾ ਹੀ ਪੈਂਦਾਗਾ। ਲੇਕਿਨ ਇੱਕ ਚੀਜ਼ ਹੋਰ ਹੈ, ਅਗਰ ਤੁਸੀਂ ਕਿਸੇ ਵੀ ਕਾਮਯਾਬ ਵਿਅਕਤੀ ਦੀਆਂ ਕਹਾਣੀਆਂ ਸੁਣੋਗੇ, ਕਾਮਯਾਬ ਵਿਅਕਤੀ ਦੀਆਂ ਤੁਸੀਂ ਇੰਟਰਵਿਊਜ਼ ਸੁਣੋਗੇ, ਤਾਂ ਤੁਹਾਨੂੰ ਉਹ ਬਿਲਕੁਲ ਮੋਟੀਵੇਟ ਕਰਨਗੀਆਂ। ਜਦੋਂ ਤੁਸੀਂ ਕਿਸੇ ਦੀਆਂ, ਮਤਲਬ ਗਲਤ ਬੰਦਿਆਂ ਦੀਆਂ ਜਾਂ ਗੈਂਗਸਟਰਾਂ ਦੀਆਂ, ਚੋਰਾਂ ਦੀਆਂ, ਹੋਰ ਐਸੇ ਤਰ੍ਹਾਂ ਦੀਆਂ ਕਹਾਣੀਆਂ ਸੁਣੋਗੇ ਤਾਂ ਤੁਹਾਡਾ ਜਿਹੜਾ ਮਨ ਹੈ ਉਧਰ ਨੂੰ ਜਾਏਗਾ। ਅਗਰ ਤੁਸੀਂ ਕਾਮਯਾਬ ਲੋਕਾਂ ਦੀਆਂ ਕਹਾਣੀਆਂ ਸੁਣੋਗੇ ਤਾਂ ਤੁਹਾਡਾ ਵੀ ਜੀ ਕਰੇਗਾ, ਯਾਰ ਜੇ ਇਹ ਕਾਮਯਾਬ ਹੋਇਆ ਤਾਂ ਮੈਂ ਕਿਉਂ ਨਹੀਂ ਹੋ ਸਕਦਾ? ਸੋ ਇਸ ਕਾਰਨ ਕਰਕੇ ਮੈਨੂੰ ਲੱਗਦਾ, ਕਿਉਂਕਿ ਕਈ ਕਹਿੰਦੇ ਨੇ ਪਹਿਲਾਂ ਨਹੀਂ ਦੱਸਿਆ, ਜਦੋਂ ਸਾਡੇ ਕੋਲ ਪਲੇਟਫਾਰਮ ਨਹੀਂ ਸੀਗਾ ਪਹਿਲਾਂ, ਅਸੀਂ ਦੱਸਦੇ ਕਿਹਨੂੰ? ਹੁਣ ਸਾਡੇ ਕੋਲੇ ਚੈਨਲ ਹੈ, ਪੇਜ ਹੈ, ਹੁਣ ਅਸੀਂ ਇੱਥੇ ਬੈਠ ਕੇ ਆਪਣੀ ਗੱਲ ਦੱਸ ਸਕਦੇ ਹਾਂ। ਸੋ ਦੋਸਤੋ, ਜਿਹੜੇ ਵੀ ਵੀਰ ਇਹ ਸਮਝਦੇ ਨੇਗੇ ਕਿ ਅਸੀਂ ਜੋ ਗੱਲਬਾਤ ਕਰਦੇ ਹਾਂ ਠੀਕ ਕਰਦੇ ਹਾਂ, ਤੁਸੀਂ ਟੈਲੀਫੋਨ ਵੀ ਕਰ ਸਕਦੇ ਹੋ, ਤੁਸੀਂ ਮੈਸੇਜ ਕਰਕੇ ਵੀ ਕੋਈ ਰਾਏ ਲੈ ਸਕਦੇ ਹੋ, ਤੁਸੀਂ ਫੋਨ ਕਰਕੇ ਵੀ ਪੁੱਛ ਸਕਦੇ ਹੋ। ਮੇਰੇ ਪੇਜ ਤੋਂ ਕੋਈ ਵੀ ਜ਼ਮੀਨ, ਕੋਈ ਵੀ ਸੌਦਾ ਤੁਸੀਂ ਅੱਗੇ ਦੱਸ ਸਕਦੇ ਹੋ ਤੇ ਮੇਰੇ ਤੋਂ ਪੁੱਛ ਕੇ ਉਹਦੀ ਡਿਟੇਲ ਲੈ ਸਕਦੇ ਹੋ, ਕੋਈ ਹਰਜ ਨਹੀਂ ਕਿਸੇ ਤਰ੍ਹਾਂ ਦਾ। ਤੁਸੀਂ ਕਾਮਯਾਬ ਹੋਣੇ ਚਾਹੀਦੇ ਹੋ। ਲੇਕਿਨ ਜਿਹੜੇ ਵੀਰ ਮੇਰੇ ਮਜ਼ਾਕ ਕਰਦੇ ਨੇ ਕਿ ਅਗਰ ਸਿੱਖਣਾ ਤਾਂ ਗੁਰਮੀਤ ਸਿੰਘ ਕੋਲੇ ਚਲੇ ਜਾਓ, ਚਲੋ ਤੁਸੀਂ ਵੀ ਕਰੋ ਸ਼ੁਰੂ, ਤੁਸੀਂ ਵੀ ਲੋਕਾਂ ਨੂੰ ਸਿਖਾਉਣ ਲੱਗੋ। ਅਗਰ ਤੁਸੀਂ ਮੇਰੇ ਨਾਲੋਂ ਵੱਧ ਵਧੀਆ ਸਿਖਾ ਸਕਦੇ ਹੋ ਤਾਂ ਉਹਨਾਂ ਭਰਾਵਾਂ ਨੂੰ ਬੇਨਤੀ ਆ ਕਿ ਤੁਸੀਂ ਵੀ ਲੱਗ ਜਾਓ, ਤੁਸੀਂ ਵੀ ਆਪਦਾ ਮਤਲਬ ਕਿਸੇ ਨੂੰ ਸਿਖਾ ਲਓ, ਹੋ ਸਕਦਾ ਤੁਹਾਡੇ ਵਿਚਾਰਾਂ ਨਾਲ ਲੋਕ ਜ਼ਿਆਦਾ ਸਹਿਮਤ ਹੋ ਜਾਣ। ਸੋ ਅੱਜ ਲਈ ਇੰਨਾ ਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।